ਦੋਸਤੋ, ਅੱਜ ਬਹੁਤ ਸਾਰੇ ਸੰਤ ਮਹਾਤਮਾ ਇੱਥੇ ਆਏ ਨੇ ਔਰ ਬੰਸਰੀ ਦੀ ਮਿੱਠੀ ਮਿੱਠੀ ਆਵਾਜ਼ ਸੁਣ ਕੇ ਨਾ ਦਿਲ ਖੁਸ਼ ਹੋ ਗਿਆ, ਕਿਉਂਕਿ ਮੈਂ ਵੀ ਕਾਨਾ ਜੀ ਦਾ ਭ- ਭਗਤ ਆ ਔਰ ਮੇਰੇ ਘਰ 'ਚ ਵੀ ਕਾਨਾ ਜੀ ਆਏ ਨੇ, ਬਿਰਾਜਮਾਨ ਨੇ। ਉਹਨਾਂ ਦੀ ਅਪਰੰਪਾਰ ਕਿਰਪਾ ਦੇ ਨਾਲ ਮੈਂ ਤੁਰਿਆ ਫਿਰਦਾ ਵਾਂ। ਸੋ ਇਹ ਜਦੋਂ ਮੈਂ ਇਹਨਾਂ ਦੀ ਬੰਸਰੀ ਸੁਣੀ, ਮੇਰਾ ਬੜਾ ਦਿਲ ਕੀਤਾ ਕਿ ਇਹਨਾਂ ਦੀ ਬੰਸਰੀ ਨੂੰ ਮੈਂ ਜ਼ਰੂਰ ਪ੍ਰਮੋਟ ਕਰਾਂ। ਔਰ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਬੰਸਰੀ ਵਜਾਉਂਦੇ ਆ। ਜੈ
ਚੇਤਨ ਸ਼ਰਮਾ ਜੀ।
ਦੇਖ ਸਕਦੇ ਹੋ ਦੋਸਤੋ, ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਕਾਫਲਾ, ਸੰਤਾਂ ਦਾ ਕਾਫਲਾ ਅੱਜ ਜਿਹੜਾ ਵਾ ਬਾਬਾ ਮਹੇਸ਼ੀ ਸ਼ਾਹ ਦੀ ਦਰਬਾਰ ਦੇ ਵਿੱਚ ਪਹੁੰਚ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਤਾਜ਼ਾ ਤਸਵੀਰਾਂ, ਬਹੁਤ ਦੂਰ ਦੂਰ ਤੋਂ ਜਿਹੜੇ ਸਾਧੂ ਸੰਤ ਇੱਥੇ ਆ ਚੁੱਕੇ ਨੇ ਔਰ ਤੁਹਾਨੂੰ ਕਾਫਲਾ ਵਿਖਾਉਂਦੇ ਆ। ਔਰ ਇੱਥੇ ਅੱਜ ਮਹਾਕੁੰਭ ਲੱਗਾ ਹੋਇਆ ਵਾ। ਇਸ ਮਹਾਕੁੰਭ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਟਾਲੇ ਸ਼ਹਿਰ ਦੀ ਧਰਤੀ ਉੱਤੇ ਜਦੋਂ ਕੁੰਭ ਲੱਗਾ ਵਾ, ਇਸ ਕੁੰਭ ਦੇ ਵਿੱਚ ਬੜੀ ਦੂਰੋਂ ਦੂਰੋਂ ਜਿਹੜੇ ਸਾਧੂ ਸੰਤ ਆਏ ਹੋਏ ਨੇ। ਔਰ ਮੈਂ ਆਪ ਨੂੰ ਹਰ ਇੱਕ ਆ ਜਿਹੜੀ ਆ ਤਸਵੀਰ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਪਰ ਭੀੜ ਭੜੱਕਾ ਬਹੁਤ ਜ਼ਿਆਦਾ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਨਾਲ ਸਾਧੂ ਸੰਤ ਜਿਹੜੇ ਜੁੜੇ ਹੋਏ ਨੇ। ਔਰ ਪਹਿਲਾਂ ਤਾਂ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਮੇਰੇ ਸੰਤ ਜੀ ਮਹਾਰਾਜ, ਜਿਨ੍ਹਾਂ ਦੀ ਇਹ ਅਪਰੰਪਾਰ ਕਿਰਪਾ ਨਾਲ ਬਟਾਲੇ ਵਿੱਚ ਕੁੰਭ ਤੋਂ ਘੱਟ ਨਹੀਂ ਅੱਜ, ਕਿਉਂਕਿ ਹਰ ਜਗ੍ਹਾ ਤੋਂ ਜਿਹੜੇ ਸਾਧੂ ਸੰਤ ਇੱਥੇ ਪਹੁੰਚੇ ਨੇ। ਔਰ ਅਸੀਂ ਗੱਲ ਕਰਦੇ ਹਾਂ ਹਿਮਾਂਸ਼ੂ ਸਾਈਂ ਜੀ ਨਾਲ। ਸਾਈਂ ਜੀ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ। ਔਰ
ਹਾਂਜੀ, ਬੜੀ ਖੁਸ਼ੀ ਵਾਲੀ ਗੱਲ ਆ। ਦਰਬਾਰ ਹਜ਼ਰਤ ਪੀਰਾ ਬੁੱਧੂ ਸ਼ਾਹ ਰਹਿਮਤੁੱਲਾਹ ਅਲੈਹ ਕਾਦਰੀ, ਗੱਦੀ ਨਸ਼ੀਨ ਸਤਿਗੁਰੂ ਸਾਈਂ ਹਮੇਸ਼ੀ ਸ਼ਾਹ ਚਿਸ਼ਤੀ ਫਰੀਦੀ ਸਾਹਿਬ ਬਟਾਲਾ ਸ਼ਰੀਫ। ਇਹ ਜੋ ਮੇਲਾ ਹੈਗਾ ਦੀਵਾਲੀ ਦਾ ਸੰਤ ਸੰਮੇਲਨ, ਇਹ ਦੋ ਦਿਨ ਚੱਲਦਾ। ਦੀਵਾਲੀ ਵਾਲੇ ਦਿਨ ਔਰ ਵਿਸ਼ਵਕਰਮਾ ਵਾਲੇ ਦਿਨ ਇਹਨਾਂ ਦੀ ਲੰਗਰ ਤੋਂ ਬਾਅਦ ਵਿਦਾਈ ਹੋ ਜਾਂਦੀ ਆ ਔਰ ਬੜੀਆਂ ਖੁਸ਼ੀਆਂ ਦਾ ਦਿਨ ਆ। ਦੋ ਦਿਨ ਦਿਨ ਰਾਤ ਔਰ ਸਾਸਨ ਚੱਲਦਾ ਹੈ।
ਜੀ, ਔਰ ਨਾਲ ਦੇ ਨਾਲ ਇੱਥੇ ਸਾਡੇ ਨਾਲ ਹੋਰ ਵੀ ਅਹ, ਜਿਹੜੇ ਆ ਬਹੁਤ ਹੀ ਰਿਪਿਊਟਡ ਹਸਤੀ ਜਿਹੜੀ ਸਾਡੇ ਨਾਲ ਮੌਜੂਦ ਨੇ। ਆਪਾਂ ਉਹਨਾਂ ਦਾ ਪਹਿਲਾਂ ਸਵਾਗਤ ਕਰਦੇ, ਬਹੁਤ ਬਹੁਤ ਸਵਾਗਤ ਕਰਦੇ ਤੁਹਾਡਾ। ਔਰ ਕਿੱਦਾਂ ਦਾ ਲੱਗਾ ਤੁਹਾਨੂੰ ਬਟਾਲੇ ਵਿੱਚ ਮਹਾਕੁੰਭ ਦਾ ਜਿਹੜਾ ਦਰਸ਼ਨ ਇੱਥੇ ਹੋ ਰਹੇ ਆ?
ਬਹੁਤ ਆਨੰਦ ਆ ਰਿਹਾ ਜੀ ਦੇਖ ਕੇ। ਅਸੀਂ ਸੁਣਿਆ ਸੀਗਾ ਬਹੁਤ ਇੱਥੇ ਸੰਤ ਭਗਵਾਨ ਜੀ, ਅਭੀ ਲੰਗਰ ਕੋ ਇੱਕ ਘੰਟਾ ਲੱਗੇਗਾ, ਅਭੀ ਮਤ ਬੈਠੀਏ। ਔਰ ਨਾਲ ਇਹਨਾਂ ਦੇ ਜੋ ਬਾਬਾ ਜੀ ਸ਼ੀਸ਼ਾ ਜੀ, ਸਾਰੇ ਗੁਰੂ ਮਹਾਰਾਜ ਨੇ, ਉਹਨਾਂ ਵੱਲੋਂ ਜਿਹੜੀ ਸਾਧੂਆਂ ਸੰਤਾਂ ਦੀ ਬੜੀ ਤਨ ਮਨ ਦੇ
साधु भगवान जी, कृपा कीर्तन भी आ जाइए वापस, अभी लंगर को एक घंटा लगेगा।
ਸੋ ਬੜਾ ਖੁਸ਼ੀ ਮਹਿਸੂਸ ਹੋਈ ਆ ਕਿ ਐਡੇ
साधु भगवान जी, आपके चरणों में बेनती है।
ਬਾਬਾ ਜੀ ਦਰਬਾਰ ਦੇ ਉੱਤੇ ਤੇ ਉਹਨਾਂ ਦਾ ਰਹਿਮੋ ਕਰਮ ਆ ਜਨਾਬ ਜੋਤੀ ਸ਼ਾਹ ਸਰਕਾਰ ਹਜੂਰ ਸਾਡੇ ਮੋਹਨ ਸ਼ਰੀਫ ਤੋਂ ਜੇ ਉਹਨਾਂ ਦਾ ਪਰਿਵਾਰ ਨਗਰ ਆ, ਸੋ ਉਹਨਾਂ ਦੀ ਬੜੀ ਕਰਮ ਦੀ ਬਾਜੀ ਆ ਸਾਡੇ ਗੁਰੂ ਮਹਾਰਾਜ ਤੇ ਉਹਨਾਂ ਦਾ ਸਿਲਸਿਲਾ ਚੱਲਦਾ ਆ ਰਿਹਾ ਅੱਜ। ਸੋ ਸਾਡੇ ਗੁਰੂ ਮਹਾਰਾਜ ਬਾਬਾ ਮੇਸ਼ੀ ਸ਼ਾਹ ਜੀ ਸਰਕਾਰ ਕਾਲਾ ਸ਼ਾਹ ਵਾਲੇ, ਉਹ ਅੱਗੇ ਜਿਹੜਾ ਸਿਲਸਿਲਾ ਚਲਾ ਰਹੇ ਨੇ ਜਨਾਬ ਜੋਤਰੀ ਸ਼ਾਹ ਸਰਕਾਰ ਦਾ। ਬਹੁਤ ਦੁਨੀਆ ਦੇ ਉੱਤੇ ਉਹਨਾਂ ਨੇ ਫੈਲਾਇਆ ਉਹਨਾਂ ਦਾ ਜਿਹੜਾ ਸਿਲਸਿਲਾ। ਇਹੋ ਹੀ ਸੰਤ ਹੋਏ ਨੇ ਦੁਨੀਆ ਤੇ, ਅਸੀਂ ਤਾਂ ਦੇਖੇ ਆ, ਹੋਰ ਕੋਈ ਸਾਧੂ ਸੰਤ ਇਹੋ ਜਿਹੇ ਦੇਖੇ ਨਹੀਂ ਜੋ ਆਪਣਾ ਆਪ ਲੁਟਾ ਰਹੇ ਆ ਔਰ ਅੱਗੇ ਲੁਟਾਈ ਜਾ ਰਹੇ ਆ। ਇਹਨਾਂ ਨੂੰ ਆਪਣਾ ਇਕੱਠਾ ਕਰਨ ਦੀ ਕੋਈ ਲੋੜ ਨਹੀਂ, ਨਾ ਦਿਸਦਾ ਇਹ ਸਾਨੂੰ ਕਿੰਨਾ ਕੁ ਜਿੱਦਾਂ ਆਉਂਦਾ ਉੱਦਾਂ ਹੀ ਲੁਟਾਈ ਜਾਂਦੇ ਅੱਗੇ ਤੋਂ ਅੱਗੇ। ਸੋ ਅਸੀਂ ਬੜੇ ਭਾਗਾਂ ਵਾਲੇ ਆ ਵੀ ਸਾਨੂੰ ਇਹੋ ਜਿਹੇ ਸੰਤ ਮਹਾਂਪੁਰਸ਼ ਮਿਲੇ ਆ।
ਕੰਬਲ ਕੰਬਲ ਵਰਤਾਈ ਜਾਂਦੇ ਆ।
ਸੋ ਦੁਨੀਆ ਦਾ ਭਲਾ ਕਰਨ ਵਾਸਤੇ ਇਸ ਸੰਸਾਰ ਦੇ ਉੱਤੇ ਆਏ ਆ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਤੁਹਾਡਾ, ਤੁਸੀਂ ਆ ਕੇ ਜਿਹੜੀ ਸਾਰੀ ਕਵਰੇਜ ਕੀਤੀ ਆ। ਧੰਨ ਸਤਿਗੁਰੂ ਮਹਾਰਾਜ ਮੇਸ਼ੀ ਸ਼ਾਹ ਜੀ ਸਰਕਾਰ ਕੀ ਜੈ।
ਸੋ ਨਾਲ ਦੀ ਨਾਲ ਤੁਹਾਨੂੰ ਦੱਸ ਸਕਦੇ ਕਿ ਸਾਧੂ ਸੰਤਾਂ ਦੀ ਲਾਈਨਾਂ ਲੱਗ ਗਈਆਂ ਨੇ ਇੱਥੇ। ਜ- ਲੰਗਰ ਭੰਡਾਰਾ ਜਿਹੜਾ ਵਾ ਚੌਵੀ ਘੰਟੇ ਚੱਲਦਾ, ਤੁਸੀਂ ਦੇਖ ਸਕਦੇ ਹੋ ਤਾਜ਼ਾ ਤਸਵੀਰਾਂ।
ਚਲੋ ਚੱਲੀਏ।
ਇਹ ਮਹਿਮਾਨ ਨੇ, ਲੰਗਰ ਭੰਡਾਰਾ ਜਿਹੜਾ ਵਾ ਚੱਲਦਾ ਇੱਥੇ। ਔਰ ਨਾਲ ਦੀ ਨਾਲ ਤੁਹਾਨੂੰ ਤਾਜ਼ਾ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਵੀ ਕਰ ਰਿਹਾ ਵਾਂ। ਔਰ ਤੁਸੀਂ ਦੇਖੋ, ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜਾ ਵਾ ਇੱਥੇ ਸਾਧੂ ਸੰਤ ਭੋਜਨ ਛਕਣਗੇ ਔਰ ਉਸ ਤੋਂ ਬਾਅਦ ਬਾਬਾ ਜੀ ਆਪਣੇ ਕਰ ਕਮਲਾਂ ਨਾਲ ਇਹਨਾਂ ਨੂੰ ਜਿਹੜਾ ਵਾ ਇੱਥੋਂ ਰਵਾਨਗੀ ਕਰਨਗੇ, ਕੰਬਲ ਦੇਣਗੇ ਔਰ ਨਾਲ ਹੀ ਮਾਇਆ ਦੀ ਭੇਟਾ ਦੇਣਗੇ ਤੇ ਇੱਥੋਂ ਰਵਾਨਾ ਕਰਨਗੇ ਇਹਨਾਂ ਨੂੰ। ਸੋ ਤੁਸੀਂ ਦੇਖ ਸਕਦੇ ਹੋ ਤਾਜ਼ਾ ਤਸਵੀਰਾਂ ਇਸ ਵਕਤ ਦੀਆਂ। ਇਹ ਹਾਲ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਪਿਛਲੀ ਵਾਰੀ ਥੋੜ੍ਹਾ ਜਿਹਾ ਮੌਸਮ ਖਰਾਬ ਹੋਣ ਕਰਕੇ ਮਨ ਦੇ ਵਿੱਚ ਵਿਚਾਰ ਆਇਆ ਕਿ ਟੈਂਟ ਜਿਹੜਾ ਵਾ ਹਵਾ ਦੇ ਨਾਲ ਜਿਹੜਾ ਉਹ ਕਈ ਵਾਰ ਡਿੱਗ ਪੈਂਦਾ ਸੀਗਾ, ਬੜੀ ਪ੍ਰੋਬਲਮ ਆਉਂਦੀ ਸੀਗੀ। ਬਾਬਾ ਜੀ ਦੇ ਬਚਨ ਹੋਇਆ, ਤੁਸੀਂ ਦੇਖ ਸਕਦੇ ਹੋ ਹਾਲ ਕਿੱਡਾ ਵਿਸ਼ਾਲ ਹਾਲ ਬਣ ਚੁੱਕਾ ਆ ਔਰ ਪੱਕਾ ਲੈਂਟਰ ਪੈ ਚੁੱਕਾ ਵਾ ਸੰਗਤ ਦੇ ਸਹਿਯੋਗ ਨਾਲ। ਔਰ ਹੋਰ ਵੀ ਤੁਸੀਂ ਸਾਰੇ ਸਾਥ ਦੇਵੋ ਔਰ ਵੱਧ ਤੋਂ ਵੱਧ ਇੱਥੇ ਦਾਨ ਦੇ ਕੇ ਜਾਓ ਤਾਂ ਕਿ ਹੋਰ ਵੀ ਡਿਵੈਲਪਮੈਂਟ ਇਸ ਦਰਬਾਰ ਦੀ ਹੋ ਸਕੇ। ਸੋ ਤਾਜ਼ਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਵਾਂ ਔਰ ਤੁਸੀਂ ਮੈਂ ਹੋਰ ਵੀ ਅਹ, ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ, ਹੋਰ ਵੀ ਸਾਧੂ ਸੰਤਾਂ ਨੂੰ ਮਿਲਾਉਣ ਦੀ ਕੋਸ਼ਿਸ਼ ਕਰਾਂਗਾ, ਤੁਹਾਡੇ ਰੂਬਰੂ ਕਰਾਂਗਾ। ਔਰ ਤੁਸੀਂ ਦੇਖ ਸਕਦੇ ਹੋ, ਕਿਉਂਕਿ ਅੱਗੇ ਜਾਣਾ ਅਲਾਉਡ ਨਹੀਂ ਹੈਗਾ, ਸੇਵਾਦਾਰ ਜਿਹੜੇ ਆ ਉਹ ਪੱਬਾ ਭਾਰ ਲੱਗੇ ਹੋਏ ਨੇ।
ਜਾ ਜਾ।
ਤੁਸੀਂ ਦੇਖ ਸਕਦੇ ਹੋ ਕਿ ਇੰਨੇ ਸੰਤਾਂ ਨੂੰ ਜਿਹੜਾ ਵਾ ਭੋਜਨ ਛਕਾਉਣਾ, ਉਹਨਾਂ ਤੇ ਕੰਟਰੋਲ ਕਰਨਾ ਬੜਾ ਮੁਸ਼ਕਲ ਹੋ ਜਾਂਦਾ ਵਾ। ਪਰ ਫਿਰ ਵੀ ਦੇਖੋ, ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਨਹੀਂ ਆ ਔਰ ਖਾ- ਖਾਸ ਕਰਕੇ ਬੜੀ ਖੁਸ਼ੀ ਹੁੰਦੀ ਆ।
ਨਹੀਂ ਸੀ ਉਹਨਾਂ ਦੀ ਇੰਟਰਵਿਊ।
ਦੇਖ ਸਕਦੇ ਹੋ ਖਾਲਸਾਈ ਫੌਜਾਂ ਜਿਨ੍ਹਾਂ ਦਾ ਹਮੇਸ਼ਾ ਹੀ ਆਸ਼ੀਰਵਾਦ ਸਾਡੇ ਸਿਰ ਤੇ ਰਹਿੰਦਾ ਵਾ, ਅੱਜ ਸਾਨੂੰ ਫੇਰ ਆਸ਼ੀਰਵਾਦ ਦੇਣ ਲਈ ਬਾਬਾ ਜੀ ਇੱਥੇ ਆਏ ਨੇ। ਪਹਿਲਾਂ ਤੇ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ।
ਤਹਿ ਦਿਲੋਂ ਦੇ ਨਾਲ ਔਰ ਬੜੀ ਖੁਸ਼ੀ ਦੀ ਗੱਲ ਆ ਕਿ ਬਕਾਇਦਾ ਹਰ ਸਾਲ ਸਾਨੂੰ ਇੱਥੇ ਆ ਕੇ ਆਸ਼ੀਰਵਾਦ ਦਿੰਦੇ ਨੇ ਔਰ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਆ।
ਖੁਸ਼ੀ ਦੇ ਨਾਲ ਬਾਬਾ ਜੀ ਪ੍ਰੋਗਰਾਮ ਮਨਾਉਂਦੇ ਨੇ ਹਰ ਸਾਲ ਦੀ ਤਰ੍ਹਾਂ। ਇੱਥੇ ਨਿਹੰਗ ਸਿੰਘ ਜਥੇਬੰਦੀਆਂ ਵੀ ਪਹੁੰਚਦੀਆਂ ਨੇ, ਸਾਧੂ ਸੰਤ ਵੀ ਪਹੁੰਚਦੇ ਨੇ। ਗੁਰੂ ਨਾਨਕ ਪਾਤਸ਼ਾਹ ਜਿਹੜਾ ਬਾਬਾ ਬੁੱਢਾ ਸ਼ਾਹ ਜੀ ਦਾ ਇੱਥੇ ਕਬਰਸਤਾਨ ਹੈ ਤੇ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸ਼ਾਦੀ ਹੋਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਆਸ਼ੀਰਵਾਦ ਦਿੰਦੇ ਨੇ। ਨਾਲ ਦੀ ਨਾਲ ਤੁਹਾਨੂੰ ਦਿਖਾ ਦਿੰਦੇ ਕਿ ਸੰਗਤ ਦੇਖੋ ਪੂਰੀ ਇੱਥੇ ਜਿਹੜੀ ਆ ਆਪਣੇ ਆਪਣੀ ਲਾਈਨਾਂ ਵਿੱਚ, ਕੋਈ ਵੀ ਇਹਨਾਂ ਨੂੰ ਦੱਸਣ ਵਾਲਾ ਨਹੀਂ ਆ। ਆਪਣੇ ਆਪਣੀ ਜਿਹੜੀ ਜਗ੍ਹਾ ਹੈ, ਉੱਥੇ ਇਹਨਾਂ ਨੇ ਬੜੇ ਇੱਕ ਬਖੂਬੀ ਢੰਗ ਨਾਲ ਬਹਿ ਜਾਣਾ ਵਾ ਤੇ ਇਹਨਾਂ ਨੇ ਲੰਗਰ ਜਿਹੜਾ ਇੱਥੇ ਛਕਣਾ ਵਾ। ਉਸ ਤੋਂ ਬਾਅਦ ਨਾਲ ਦੀ ਨਾਲ ਕੀਰਤਨ ਜਿਹੜਾ ਵਾ, ਇੱਥੇ ਚੌਵੀ ਘੰਟੇ ਕੀਰਤਨ ਜਿਹੜਾ ਚੱਲਦਾ ਰਹਿੰਦਾ ਆ। ਔਰ ਤੁਸੀਂ ਦੇਖ ਸਕਦੇ ਹੋ ਤਾਜ਼ਾ ਲਾਈਵ ਤਸਵੀਰਾਂ ਚੇਤਨ ਸ਼ਰਮਾ ਦੇ ਨਾਲ ਸੋਨੂ ਸਿੰਘ ਬਟਾਲਾ ਤੋਂ। ਧੰਨਵਾਦ।